ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਲਓ ਜੀ, ਅੱਜ ਮਜ਼ਦੂਰ ਆਪਣੇ ਜਿਹੜੇ ਬੰਦੇ ਆ ਉਹ ਗੱਡੀਆਂ ਦੀ ਸੇਵਾ ਕਰਨ ਲੱਗੇ ਆ ਤੇ ਆਪਣੀ ਪੂਜਾ ਕਰਨੀ ਸ਼ੁਰੂ ਕਰਤੀ ਇਹਨਾਂ ਨੇ। ਇਹ ਪੂਰੇ ਵਰਲਡ 'ਚ ਵਿਸ਼ਵਕਰਮਾ ਬਾਬੇ ਦੀ ਪੂਜਾ ਹੁੰਦੀ ਆ ਜੀ। ਪੂਜਾ ਕਰਦੇ ਆ, ਹਾਰ ਅਸੀਂ ਮੁੱਲ ਨਹੀਂ ਲੈ ਕੇ ਆਏ, ਹਾਰ ਅਸੀਂ ਆਪਦੇ ਤਿਆਰ ਕੀਤੇ ਆ। ਕਈ ਮੁੱਲ ਲਿਆ ਕੇ ਪਾ ਦਿੰਦੇ ਆ, ਉਹਨਾਂ ਨਹੀਂ ਨਜ਼ਾਰਾ ਆਉਂਦਾ ਹਾਰਾਂ ਦਾ। ਹਾਰ ਅਸੀਂ ਸਾਰੇ ਮੁੱਲ ਲਿਆ ਕੇ ਪਾਇਆ। ਪੂਜਾ ਚੱਲਦੀ ਆ ਜੀ ਬਾਬਾ ਵਿਸ਼ਵਕਰਮਾ ਦੀ। ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਚੱਲਦੀ ਆ। ਸਾਰੇ ਮਜ਼ਦੂਰ ਆਪਦੀ ਪੂਜਾ ਕਰਨ ਲੱਗੇ ਹੋਏ ਆ ਜੀ। ਆਹ ਸੰਦ ਸਮਾਨਾ ਸਾਡਾ, ਗੱਡੀਆਂ ਖੜੀਆਂ ਜੀ ਸਾਰੀਆਂ ਬਿਜਲੀ ਬੋਰਡ ਦੀਆਂ, ਤੇ ਇਹ ਨੌਜਵਾਨ ਖੜੇ ਆਪਣੇ ਪੰਜਾਬੀ ਭਰਾ ਵਾ, ਵਿੱਚ ਵਿੱਚ ਆਪਣੇ ਝਾੜਖੰਡ ਤੋਂ ਭਰਾ ਵਾ, ਸਾਰੇ ਰਲ ਮਿਲ ਕੇ ਅਸੀਂ ਭਾਈਚਾਰੇ ਦੀ ਏਕਤਾ ਦਾ ਵੀ ਪ੍ਰਤੀਕ ਆ ਤੇ ਅਸੀਂ ਆਪਦੀ ਪੂਜਾ ਕਰ ਰਹੇ ਆ ਜੀ। ਲੈ ਵੀ ਲਾ ਬੱਤੀਆਂ ਬਾਬਾ ਜੀ ਗੱਡੀਆਂ ਨੂੰ। ਆਹ ਪੂਜਾ ਚੱਲਦੀ ਹੈ ਸਾਡੀ ਬਾਬਾ ਵਿਸ਼ਵਕਰਮਾ ਦੀ। ਪੂਰੇ ਵਰਲਡ ਦੇ ਵਿੱਚ ਇਹ ਅੱਜ ਪੂਜਾ ਚੱਲਦੀ ਹੈ ਜੀ। ਜਿੰਨੇ ਫੈਕਟਰੀਆਂ ਜਾਂ ਹੋਰ ਸਾਰੇ ਪੂਰੇ ਵਰਲਡ 'ਚ, ਝਾੜਖੰਡ, ਬਿਹਾਰ ਹੋ ਗਿਆ, ਸਾਰੇ ਸਾਰੇ ਪੂਜਾ ਚੱਲਦੀ ਹੈ। ਬਾਬਾ ਵਿਸ਼ਵਕਰਮਾ ਭਾਈ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਿਹਤਾਂ ਕਾਇਮ ਰਹਿਣ ਤੇ ਨਸ਼ਿਆਂ ਤੋਂ ਬਚਾਈ ਰੱਖੇ।
ਸਹੀ ਗੱਲ, ਸਹੀ ਗੱਲ ਆ ਬਾਬਾ।
ਸਾਡਾ ਪੰਜਾਬ ਨਸ਼ਿਆਂ ਚੋਂ ਇੱਕ ਨੰਬਰ ਤੇ ਹੈਗਾ ਵਾ, ਇਹ ਨਾ ਕਹੋ ਵੀ ਸਾਰੇ ਇੱਕ। ਆਹ ਦੇਖੋ ਪੂਜਾ ਕਰਦਾ ਸਾਰੇ ਨੌਜਵਾਨ ਪੂਰੇ ਕਾਇਮ ਆ, ਤੇ ਸਾਰੇ ਨੌਜਵਾਨ ਪੂਰੇ ਕਾਇਮ ਆ, ਐਨ ਤੰਦਰੁਸਤੀ ਆ ਮੁੰਡੇ, ਤੇ ਪੂਜਾ ਸਾਡੀ ਚਾਲੂ ਆ ਜੀ ਬਾਬਾ ਵਿਸ਼ਵਕਰਮਾ ਦੀ।
ਕੀ? ਹਾਂ, ਗੱਡੀ ਪੂਰੀ ਐਨ ਓਕੇ ਆਪਣੀ ਵੀ।
ਲਓ ਜੀ, ਸਾਡੀ ਪੂਜਾ ਚੱਲਦੀ ਆ ਪੂਰੀ। ਦੇਖੋ ਬੰਦੇ ਕਿੰਨੇ ਪਿਆਰ ਨਾਲ ਕਰਦੇ ਆ, ਪੂਰੇ ਪਿਆਰ ਨਾਲ ਸੇਵਾ ਕਰਦੇ ਆ ਬਾਬੇ ਦੀ। ਤੇ ਬਾਬਾ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਲੈਂਦੇ ਹੋਏ ਤੇ ਸਾਰੇ ਅਸੀਂ ਪੂਜਾ ਕਰਨ ਲੱਗੇ ਹੋਏ ਆ। ਪਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਰੱਖੇ, ਬਾਬਾ ਨਾਨਕ ਆਪਦਾ ਆਸ਼ੀਰਵਾਦ ਬਣਾਈ ਰੱਖੇ ਤੇ ਬਾਬਾ ਵਿਸ਼ਵਕਰਮਾ ਸਾਡੇ ਤੇ ਆਸ਼ੀਰਵਾਦ ਰੱਖੇ।
ਤੇ ਸੇਵਾ ਕਰਨ ਦਾ ਸਾਨੂੰ ਬਲ ਬਖਸ਼ੇ। ਅਨੇਕਾਂ ਪ੍ਰਕਾਰ ਦੀਆਂ ਕਈ ਵਾਰੀ ਭੁੱਲਾਂ ਚੁੱਕਾਂ ਹੋਈਆਂ, ਸਾਨੂੰ ਮਾਫ ਕਰੇ, ਸਾਨੂੰ ਬਲ ਬਖਸ਼ੇ ਸੇਵਾ ਕਰਨ ਦਾ ਵੀ। ਲੈ ਵੀ ਆਪਦੀਆਂ ਗੱਡੀਆਂ ਦੀ ਸੰਭਾਲ ਰੱਖੋ, ਰੁਜ਼ਗਾਰ ਆ ਇਹ ਸਾਡਾ। ਤੇ ਸਾਰੇ ਵੀਰਾਂ ਨੂੰ ਮੈਂ ਇਹੀ ਕਹਿਣਾ ਵੀ ਆਪਦੀ ਭਾਈ ਸਾਰੇ ਜਿੰਨੇ ਵੀ ਵੀਰ ਆ, ਸਾਰੇ ਆਪਦੀ ਪੂਜਾ ਕਰਨ ਅੱਜ। ਪੂਜਾ ਕਰਨ ਨਾਲੇ ਆਪਦੀ ਮਿਹਨਤ ਕਰਾਂਗੇ ਤੇ ਨਾਲੇ ਪੂਜਾ ਵੀ ਸਾਡੀ ਹੋ ਗਈ। ਮਿਹਨਤ ਕਰਨੀ ਉਹ ਨਹੀਂ ਅਸੀਂ ਪੁੱਛੇ, ਮਿਹਨਤ ਵੀ ਅਸੀਂ ਕਰਦੇ ਆ।
ਆਪ ਲਾ ਕੇ ਲੈ ਕੇ
ਲਿਆ ਵੀ ਲਾ ਦੋ ਬਈ, ਅਗਰਬੱਤੀ ਲਾ ਦੋ ਨੌਜਵਾਨੋ।
ਲਾ ਤੂੰ ਲਾ ਦੇ ਇੱਥੇ ਗੱਡੀ।
ਅੰਦਰ ਦਫ਼ਤਰ ਵੀ ਲਾ ਦੇ, ਦਫ਼ਤਰ ਵੀ ਲਾ ਦੇ।
ਉਹ ਉੱਥੇ ਲਾ ਦੇ ਜੱਗੀ। ਤੁਲਸੀ ਉਹਦੇ ਲੱਗੀ ਤੁਲਸੀ।
ਲਾਤੀ ਉੱਥੇ ਤਾਂ ਉਹ।
ਕੱਟ ਤੇ ਹੋਰ ਬਣਾ ਲਾ।